Shiromani Akali Dal ਦੇ ਵਿੱਚੋਂ ਕੱਢੇ ਗਏ ਗੁਰਜੀਤ ਸਿੰਘ ਤਲਵੰਡੀ ਦੇ ਵੱਲੋਂ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਤਿੱਖੇ ਸ਼ਬਦੀ ਹਮਲੇ ਕੀਤੇ ਗਏ ਨੇ। ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਕਾਰਜਕਾਰੀ ਜਥੇਦਾਰ ਸਿੰਘ ਸਾਹਿਬ Giani Harpreet Singh ਨੂੰ ਨਵੇਂ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਆਪਣਾ ਪ੍ਰਧਾਨ ਨਿਯੁਕਤ ਕੀਤਾ ਗਿਆ ਹੈ, ਜਿਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਵਾਲੀ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਗਿਆਨੀ ਹਰਪ੍ਰੀਤ ਸਿੰਘ ਦੇ ਉੱਤੇ ਕਈ ਤਰ੍ਹਾਂ ਦੇ ਤੰਜ਼ ਕੱਸੇ ਜਾ ਰਹੇ ਨੇ ਤੇ ਉਹਨਾਂ ਦੀ ਕਿਰਦਾਰਕੁਸ਼ੀ ਤੱਕ ਦੀਆਂ ਗੱਲਾਂ ਵੀ ਸਾਹਮਣੇ ਆਈਆਂ ਨੇ। ਇਸੇ ਉੱਤੇ ਹੀ ਅੱਗ ਬਬੂਲਾ ਹੁੰਦੇ ਹੋਏ ਗੁਰਜੀਤ ਸਿੰਘ ਤਲਵੰਡੀ ਦੇ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਉਹਨਾਂ ਆਗੂਆਂ ਨੂੰ ਆੜੇ ਹੱਥੀਂ ਲਿਆ ਗਿਆ ਹੈ ਜੋ ਗਿਆਨੀ ਹਰਪ੍ਰੀਤ ਸਿੰਘ ਦੇ ਉੱਤੇ ਦੋਸ਼ ਲਗਾ ਰਹੇ ਨੇ। ਤਲਵੰਡੀ ਦਾ ਕਹਿਣਾ ਹੈ ਕਿ ਗਿਆਰਾਂ ਅਗਸਤ ਨੂੰ ਕੀਤੀ ਗਈ ਭਵਿੱਖਬਾਣੀ ਸੱਚ ਹੋ ਗਈ ਹੈ ਤੇ ਹਰ ਚੀਜ਼ ਦੇ ਵਿੱਚ ਭਗੌੜੇ ਦਲ ਨੂੰ ਹੁਣ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੇ ਦਿਖਣ ਲੱਗ ਗਏ ਨੇ। ਉਹਨਾਂ ਨੇ ਇੱਥੇ ਗਿਆਨੀ ਹਰਪ੍ਰੀਤ ਸਿੰਘ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਦੱਸਿਆ ਹੈ। ਨਾਲ ਹੀ ਸਵਾਲ ਪੁੱਛਿਆ ਹੈ ਕਿ ਪਿਛਲੇ ਦਸ ਮਹੀਨਿਆਂ ਤੋਂ ਚੁੱਪੀ ਕਿਉਂ ਧਾਰੀ ਹੋਈ ਸੀ। ਉਹਨਾਂ ਆਖਿਆ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਇੰਨੀ ਜਾਣਕਾਰੀ ਰੱਖਣੀ ਚਾਹੀਦੀ ਹੈ ਕਿ ਸਿੰਘ ਸਾਹਿਬਾਨਾਂ ਦੇ ਦਾਇਰੇ ਦੇ ਵਿੱਚ ਲਾਅ ਐਂਡ ਆਰਡਰ ਨਹੀਂ ਆਉਂਦੇ।
ਅੱਜ ਇੱਕ ਬਹੁਤ ਗੈਰ ਜ਼ਿੰਮੇਵਾਰ ਹਾਸੋਹਣਾ ਜਿਹਾ ਬਿਆਨ ਮੇਰੇ ਸਾਹਮਣੇ ਆਇਆ, ਪਰ ਜਿਹਦੇ ਕਿ ਪਰਿਣਾਮ ਬਹੁਤ ਗੰਭੀਰ ਹੋਣ ਵਾਲੇ, ਕਿਉਂਕਿ ਅੱਜ ਫੇਰ ਭਗੌੜੇ ਦਲ ਵੱਲੋਂ ਸਮੁੱਚੇ ਸਿੱਖ ਜਗਤ ਦਾ, ਸਿੱਖ ਕੌਮ ਦਾ ਸਿਰ ਸ਼ਰਮ ਨਾਲ ਨੀਵਾਂ ਕਰਤਾ, ਸਿੱਖ ਕੌਮ ਦਾ ਦਿਲ ਵਲੂੰਧੜਿਆ ਗਿਆ, ਕਿਉਂਕਿ ਸਿੱਖ ਕੌਮ ਦੇ ਇੱਕ ਸਾਬਕਾ ਜਥੇਦਾਰ ਉੱਪਰ ਅੱਜ ਫੇਰ ਇਹਨਾਂ ਨੇ ਕਿਰਦਾਰਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਸੰਗਤ ਜੀ, ਇਹਨਾਂ ਦੇ ਮਾਇਨੇ ਜੇ ਆਪਾਂ ਮੰਨੀਏ ਤਾਂ ਜਿਹੜਾ ਸੁਖਬੀਰ ਬਾਦਲ ਦੇ ਸੁਖਬੀਰ ਬਾਦਲ ਸਾਹਿਬ ਦੇ ਉੱਪਰ ਜਾਨਲੇਵਾ ਹਮਲਾ ਹੋਇਆ ਸੀ, ਉਹਦੇ ਪਿੱਛੇ ਗਿਆਨੀ ਹਰਪ੍ਰੀਤ ਸਿੰਘ ਦੀ ਸਾਜ਼ਿਸ਼ ਸੀ। ਜਿੱਥੇ ਜਿੱਥੇ ਵੀ ਸਿੱਖ ਬੈਠੇ ਨੇ, ਇਹਨਾਂ ਨਾਲ ਪੰਥ ਦਾ ਤਾਂ ਕੋਈ ਵਾਹ ਵਾਸਤਾ ਨਹੀਂ ਭਗੌੜੇ ਦਲ ਦਾ। ਇਸ ਕਰਕੇ ਮੈਂ ਤੁਹਾਨੂੰ ਦੱਸਦਾ, ਸਿੱਖੀ ਸਿਧਾਂਤ ਤੇ ਸਿੱਖ ਕੌਮ ਦਾ ਜਿਹੜਾ ਫਲਸਫਾ ਹੈ, ਸਿੱਖ ਤਾਂ ਦਿਨ 'ਚ ਸਮੇਂ 'ਚ ਦੋ ਵਾਰੀ ਦੋ ਵਾਰੀ ਸਰਬੱਤ ਦੇ ਭਲੇ ਦੀ ਅਰਦਾਸ ਕਰਦਾ, ਤੇ ਤੁਸੀਂ ਸਿੱਖ ਕੌਮ ਦੇ ਸਾਬਕਾ ਜਥੇਦਾਰ ਨੂੰ ਇੱਕ ਕਨਸਪੀਰੇਟਰ ਦੇ ਰੂਪ ਦੇ ਵਿੱਚ ਪੇਸ਼ ਕਰਨ ਦੀ ਕੋਸ਼ਿਸ਼ ਕਰ ਰਹੇ ਹੋ। ਮੈਨੂੰ ਲੱਗਦਾ ਸਿੱਖ ਕੌਮ ਦੇ ਜਥੇਦਾਰਾਂ ਦੀ ਕਿਰਦਾਰ ਕੁਸ਼ੀ ਕਰਨ 'ਚ ਤੁਹਾਡਾ ਕੋਈ ਢਿੱਡ ਨਹੀਂ ਭਰਿਆ, ਜਾਂ ਤਖਤ ਸਾਹਿਬਾਨਾਂ ਦਾ ਦਾਇਰੇ ਨੂੰ ਥੋੜਾ ਘਟਾਉਣ ਦੀ ਜਿਹੜੀ ਤੁਸੀਂ ਨਾਕਾਮ ਕੋਸ਼ਿਸ਼ਾਂ ਕੀਤੀਆਂ, ਤੁਹਾਡਾ ਢਿੱਡ ਨਹੀਂ ਭਰਿਆ। ਸੰਗਤ ਜੀ, ਤੁਹਾਡੀ ਕਚਹਿਰੀ 'ਚ ਮੈਂ ਚਾਰ ਪੰਜ ਇੱਕ ਪਹਿਲੂ ਰੱਖਣਾ ਚਾਹੁੰਦਾ ਕਿ ਅੰਮ੍ਰਿਤਸਰ ਸ਼ਹਿਰ 'ਚ ਕੋਈ ਘਟਨਾ ਵਾਪਰਦੀ ਹੈ, ਲਾਅ ਐਂਡ ਆਰਡਰ ਦਾ ਜ਼ਿੰਮੇਵਾਰ ਜਥੇਦਾਰ ਅਕਾਲ ਤਖਤ ਹੈ ਜਾਂ ਪੰਜ ਸਿੰਘ ਸਾਹਿਬਾਨਾਂ ਦੇ ਵਿੱਚੋਂ ਕੋਈ ਹੈ? ਦੂਸਰੀ ਗੱਲ, ਗਿਆਨੀ ਹਰਪ੍ਰੀਤ ਸਿੰਘ ਉਦੋਂ ਜਥੇਦਾਰ ਅਕਾਲ ਤਖਤ ਸਾਹਿਬ ਨਹੀਂ, ਗਿਆਨੀ ਹਰਪ੍ਰੀਤ ਸਿੰਘ ਜੀ ਤਖਤ ਸ੍ਰੀ ਦਮਦਮਾ ਸਾਹਿਬ ਦੇ ਸੇਵਾਦਾਰ ਸਨ ਜਥੇਦਾਰ ਵਜੋਂ, ਤੇ ਜਿਹੜੀ ਵੀ ਤੁਸੀਂ ਕੋਈ ਅਰਜ਼ੀ ਦਿੱਤੀ ਜਾਂ ਸੇਵਾ ਕਿਸ ਸਮੇਂ ਕਦੋਂ ਨਿਭਾਉਣੀ ਹੈ, ਉਹ ਤੁਸੀਂ ਗਿਆਨੀ ਰਘਬੀਰ ਸਿੰਘ ਜੀ ਨੂੰ ਦਿੱਤੀ ਹੋਣੀ ਹੈ, ਤੇ ਉਹਦਾ ਸਪਸ਼ਟੀਕਰਨ ਤਾਂ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਦੇ ਸਕਦੇ ਨੇ।
ਹਾਂ, ਪਰ ਮੈਨੂੰ ਉਹ ਗੱਲ ਚੇਤੇ ਜ਼ਰੂਰ ਆਉਂਦੀ ਹੈ ਗਿਆਨੀ ਹਰਪ੍ਰੀਤ ਸਿੰਘ ਦੀ ਗਿਆਰਾਂ ਅਗਸਤ ਨੂੰ ਜਦੋਂ ਚੋਣ ਹੋਈ ਆ ਦੋ ਦਿਨ ਪਹਿਲਾਂ, ਤੇ ਉਹਨਾਂ ਨੇ ਡੈਲੀਗੇਟ ਇਜਲਾਸ ਕਿਹਾ ਸੀ ਕਿ ਸੰਗਤ ਜੀ, ਗੁਰੂ ਸਾਹਿਬ ਦੀ ਕਲਾ ਵਰਤੀ ਹੈ, ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਅੱਜ ਤੁਸੀਂ ਮੈਨੂੰ ਇਹਨਾਂ ਦੇ ਸਿਰ ਤੇ ਬਿਠਾਤਾ ਹੈ, ਤੇ ਇਹਨਾਂ ਨੇ ਆਉਣ ਵਾਲੇ ਸਮੇਂ 'ਚ ਸਿਰ ਤਾਂਹ ਨੂੰ ਕਰਕੇ ਮੇਰੇ ਵੱਲ ਝਾਕੀ ਜਾਣਾ ਤੇ ਹਰੇਕ ਚੀਜ਼ ਲਈ ਇਹਨਾਂ ਨੇ ਮੈਨੂੰ ਦੋਸ਼ੀ ਠਹਿਰਾਈ ਜਾਣਾ, ਮੇਰੀ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕਰਨੀ ਹੈ। ਅੱਜ ਉਹਨਾਂ ਦੀ ਗੱਲ ਉਹ ਸੱਚੋ ਨਜ਼ਰ ਆ ਗਈ। ਮੈਂ ਕਹਿੰਦਾ ਤੁਹਾਡੇ ਹਿਸਾਬ ਨਾਲ ਤਾਂ ਜੋ ਵੀ ਕਿਤੇ ਕੁਝ ਦੁਨੀਆ 'ਚ ਵਾਪਰਿਆ ਉਹਦੇ ਲਈ ਗਿਆਨੀ ਹਰਪ੍ਰੀਤ ਸਿੰਘ ਜ਼ਿੰਮੇਵਾਰ ਹੈ। ਤੁਸੀਂ ਇੰਨੇ ਕੁ ਜ਼ਿਆਦਾ ਬੁਖਲਾਏ ਹੋਏ ਹੋ। ਆਪਰੇਸ਼ਨ ਸਿੰਦੂਰ ਹੋਇਆ, ਉਹਦੇ ਲਈ ਵੀ ਗਿਆਨੀ ਹਰਪ੍ਰੀਤ ਸਿੰਘ ਜ਼ਿੰਮੇਵਾਰ ਹੈ। ਜਿਹੜਾ ਲੈਂਡ ਪੂਲਿੰਗ ਪਾਲਿਸੀ ਵਾਪਸ ਹੋਈ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਬਣੇ ਤੇ ਇੱਕ ਘੰਟੇ ਬਾਅਦ ਹੀ ਲੈਂਡ ਪੂਲਿੰਗ ਪਾਲਿਸੀ ਵਾਪਸ ਹੋ ਗਈ, ਉਹਦੇ ਲਈ ਵੀ ਗਿਆਨੀ ਹਰਪ੍ਰੀਤ ਸਿੰਘ ਜ਼ਿੰਮੇਵਾਰ ਹੈ। ਤੁਹਾਡੇ ਹਿਸਾਬ ਨਾਲ ਤਾਂ ਕੋਈ ਵੀ ਘਟਨਾ ਕਿਤੇ ਵੀ ਪੰਜਾਬ 'ਚ ਵਾਪਰ ਰਹੀ ਹੈ, ਚੰਗੀ ਮਾੜੀ, ਉਹਦੇ ਲਈ ਗਿਆਨੀ ਹਰਪ੍ਰੀਤ ਸਿੰਘ ਜ਼ਿੰਮੇਵਾਰ ਹੈ। ਤੁਸੀਂ ਇੰਨੇ ਬੁਖਲਾਏ ਹੋ ਗਏ ਹੋ। ਮੈਂ ਤਾਂ ਸੁਖਬੀਰ ਜੀ ਨੂੰ ਬੇਨਤੀ ਕਰੂੰਗਾ ਕਿ ਬਾਦਲ ਸਾਹਿਬ, ਮੈਂ ਉਹ ਦਿਨ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ ਜਿੱਦਣ ਤੁਹਾਡੇ ਤੇ ਗੋਲੀ ਚੱਲੀ ਸੀ, ਤੁਹਾਡੇ ਪਰਿਵਾਰ ਸਮੇਤ ਇੱਕ ਇੱਕ ਪਰਿਵਾਰ ਤੁਹਾਡੇ ਅਕਾਲੀ ਦਲ ਦੇ ਪਰਿਵਾਰ ਦਾ, ਕਿਉਂਕਿ ਤੁਸੀਂ ਉਦੋਂ ਪ੍ਰਧਾਨ ਸੀਗੇ, ਇੱਕ ਇੱਕ ਅਕਾਲੀ ਦਲ ਦਾ ਵਰਕਰ ਉਦੋਂ ਚਿੰਤਿਤ ਸੀ, ਇੱਕ ਇੱਕ ਪੰਜਾਬੀ ਚਿੰਤਿਤ ਸੀ ਕਿ ਦਰਬਾਰ ਸਾਹਿਬ ਦੀ ਚਾਰ ਚੁਫੇਰੇ ਗਲਿਆਰੇ 'ਚ ਇੱਕ ਇਹੋ ਜਿਹੀ ਘਟਨਾ ਵਾਪਰ ਗਈ ਹੈ। ਹਰੇਕ ਸਿੱਖ ਦਾ ਉਦੋਂ ਸਿਰ ਸ਼ਰਮ ਨਾਲ ਝੁਕਿਆ ਸੀ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਸਿੱਖ ਕੌਮ ਦੇ ਨਾਲ ਨਾ ਵਿਤਕਰਾ ਕਮਾਓ, ਇਹੋ ਜਿਹੀਆਂ ਨੀਚ ਹਰਕਤਾਂ ਤੋਂ ਬਾਜ਼ ਆਓ। ਹੁਣ ਗਿਆਨੀ ਹਰਪ੍ਰੀਤ ਸਿੰਘ ਸਾਬਕਾ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨਹੀਂ, ਪੰਦਰਾਂ ਲੱਖ ਜੁਝਾਰੂ ਸਾਹਿਬ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਤੋਂ ਸਥਾਪਿਤ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਰੰਭ ਕੀਤੀ ਭਰਤੀ ਦੇ ਮੈਂਬਰ ਪੰਦਰਾਂ ਲੱਖ ਜਾਗਦੀ ਜ਼ਮੀਰ ਵਾਲੀ ਫੌਜ ਉਹਨਾਂ ਦੀ ਪਿੱਠ ਤੇ ਖੜੀ ਹੈ। ਜਦੋਂ ਇਹ ਹਾਦਸਾ ਵਾਪਰਿਆ ਤੇ ਪੰਜਾਬ ਪੁਲਿਸ ਨੇ ਇਨਕੁਆਇਰੀ ਸ਼ੁਰੂ ਕੀਤੀ, ਮੈਂ ਪੁੱਛਣਾ ਚਾਹੂੰਗਾ ਉਦੋਂ ਤੁਸੀਂ ਕਿਉਂ ਨਹੀਂ ਹਿੰਮਤ ਕਰਕੇ ਗਿਆਨੀ ਹਰਪ੍ਰੀਤ ਸਿੰਘ ਦਾ ਨਾਮ ਦਿੱਤਾ? ਉਸ ਇਨਸੀਡੈਂਟ ਨੂੰ ਅੱਜ ਤਕਰੀਬਨ ਨੌਂ ਮਹੀਨੇ ਦਸ ਮਹੀਨੇ ਹੋ ਗਏ ਨੇ, ਅੱਜ ਤੱਕ ਗਿਆਨੀ ਹਰਪ੍ਰੀਤ ਸਿੰਘ ਦਾ ਨਾਮ ਤੁਹਾਡੇ ਮੂੰਹ ਚੋਂ ਕਿਉਂ ਨਹੀਂ ਨਿਕਲਿਆ? ਕੀ ਤੁਸੀਂ ਉਡੀਕ ਕਰ ਰਹੇ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਜਦੋਂ ਪ੍ਰਧਾਨ ਬਣਨ ਤਾਂ ਉਦੋਂ ਅਸੀਂ ਕਿੱਚੜ ਉਛਾਲਾਂਗੇ, ਉਦੋਂ ਕਿਰਦਾਰ ਕੁਸ਼ੀ ਕਰਾਂਗੇ ਉਹਨਾਂ ਦੀ? ਤੁਸੀਂ ਇੰਨਾ ਨੀਵਾਂ ਗਿਰ ਸਕਦੇ ਹੋ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਉੱਪਰ ਜਿਹੜਾ ਜਾਨਲੇਵਾ ਹਮਲਾ, ਜਿਹ 'ਚ ਉਹਨਾਂ ਦੀ ਜਾਨ ਜਾ ਸਕਦੀ ਸੀ, ਉਹਦੇ ਉੱਪਰ ਵੀ ਤੁਸੀਂ ਸਿਆਸਤ ਕਰਨਾ ਚਾਹੁੰਦੇ ਹੋ? ਮੈਂ ਤਾਂ ਬਾਦਲ ਸਾਹਿਬ ਨੂੰ ਪੁੱਛਣਾ ਚਾਹੁੰਦਾ, ਤੁਸੀਂ ਆਪ ਨਿਗਾਹ ਮਾਰ ਕੇ ਦੇਖੋ, ਅੱਖਾਂ ਖੋਲ ਕੇ, ਇਹ ਕਿੰਨੇ ਕੁ ਸਕੇ ਨੇ ਤੁਹਾਡੇ ਤੁਹਾਡੇ ਉੱਪਰ? ਮੈਨੂੰ ਲੱਗਦਾ ਜੇ ਕਿਸੇ ਨੇ ਸੁਪਾਰੀ ਲਈ ਹੋਈ ਹੈ ਤਾਂ ਉਹ ਆਹ ਜਿਹੜੇ ਤੁਹਾਡੇ ਚਾਰ ਪੰਜ ਆਲੇ ਦੁਆਲੇ ਫਿਰਦੇ ਨੇ, ਇਹਨਾਂ ਨੇ ਸੁਪਾਰੀ ਲੈ ਕੇ ਤੁਹਾਡਾ ਸਿਆਸੀ ਖਾਤਮਾ ਕਰਨ ਦੀ ਪੂਰੀ ਤਿਆਰੀ ਕੀਤੀ ਹੋਈ ਹੈ।
ਜੇ ਤੁਹਾਨੂੰ ਕਿਸੇ ਤੋਂ ਖਤਰਾ ਤਾਂ ਇਹਨਾਂ ਤੋਂ ਖਤਰਾ ਹੈ।
ਕਾਬਿਲੇ ਗੌਰ ਹੈ ਕਿ ਇਸੇ ਹੀ ਹਫ਼ਤੇ ਦੀ ਸ਼ੁਰੂਆਤ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੇ ਵੱਲੋਂ ਨਵਾਂ ਸ਼੍ਰੋਮਣੀ ਅਕਾਲੀ ਦਲ ਬਣਾਇਆ ਗਿਆ ਤੇ ਆਖਿਆ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਹੈ। ਸ਼੍ਰੋਮਣੀ ਅਕਾਲੀ ਦਲ ਦਾ ਪੁਨਰਗਠਨ ਕਰਕੇ ਗਿਆਨੀ ਹਰਪ੍ਰੀਤ ਸਿੰਘ ਨੂੰ ਪ੍ਰਧਾਨ ਲਗਾਉਣ ਦਾ ਦਾਅਵਾ ਤੱਕ ਕਰ ਦਿੱਤਾ ਗਿਆ। ਇਥੋਂ ਤੱਕ ਕਿ ਪਹਿਲੇ ਇਜਲਾਸ ਦੇ ਵਿੱਚ ਇਹ ਤੱਕ ਕਹਿ ਦਿੱਤਾ ਗਿਆ ਕਿ ਹੁਣ ਨਵੇਂ ਸ਼੍ਰੋਮਣੀ ਅਕਾਲੀ ਦਲ ਦੇ ਤਿੰਨ ਮੁੱਖ ਮਕਸਦ ਨੇ। ਇੱਕ ਤਾਂ ਤੱਕੜੀ ਦਾ ਚੋਣ ਨਿਸ਼ਾਨ ਹਾਸਲ ਕਰਨਾ, ਦੂਜਾ ਸ਼੍ਰੋਮਣੀ ਅਕਾਲੀ ਦਲ ਦਾ ਦਫ਼ਤਰ ਹਾਸਲ ਕਰਨਾ ਤੇ ਤੀਜਾ ਬਾਦਲ ਧੜੇ ਤੋਂ ਐਸਜੀਪੀਸੀ ਵਾਪਸ ਲੈਣਾ। ਵੇਖਣਾ ਹੋਵੇਗਾ ਕਿ ਗਿਆਨੀ ਹਰਪ੍ਰੀਤ ਸਿੰਘ ਦੀ ਪ੍ਰਧਾਨਗੀ ਵਾਲੀ ਸ਼੍ਰੋਮਣੀ ਅਕਾਲੀ ਦਲ ਤੇ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਵਾਲੀ ਸ਼੍ਰੋਮਣੀ ਅਕਾਲੀ ਦਲ ਵਿਚਾਲੇ ਇੱਕ ਖਿੱਚੋਤਾਣ ਕਿੰਨੇ ਕੁ ਲੰਬੇ ਸਮੇਂ ਤੱਕ ਚੱਲਦੀ ਹੈ ਤੇ ਇਹਦੇ ਕੀ ਸਿੱਟੇ ਨਿਕਲਦੇ ਨੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।